ਆਟਾ ਦਾਲ ਤੋਂ ਆਟੇ ਤੇ ਆ ਗਏ। ਫਿਰ ਸਰਕਾਰ ਕਹਿੰਦੀ ਹੈ ਵੀ ਤੁਸੀਂ ਟੈਨਸ਼ਨ ਨਾ ਲਓ, ਅਸੀਂ ਘਰੇ ਘਰੇ ਪਹੁੰਚਾ ਦਿਆ ਕਰਾਂਗੇ, ਤੁਹਾਡੇ ਮੁੰਡੇ ਵੀ ਰੱਖ ਲਏ ਕੰਮ ਵਾਸਤੇ। ਫਿਰ ਹੁਣ ਸਿਸਟਮ ਇਦਾਂ ਬਣਿਆ ਵੀ ਉਹ ਆਟਾ ਵੀ ਗਿਆ ਤੇ ਵਿਚਾਰੇ ਮੁੰਡੇ ਜਿਹੜੇ ਸੀ ਕੰਮ ਵਾਲੇ, ਉਹਨਾਂ ਦਾ ਕੰਮ ਵੀ ਗਿਆ। ਸਰਕਾਰ ਦਾ ਕੰਮ ਦਿਨੋਂ ਦਿਨ ਡਾਊਨ ਹੀ ਹੁੰਦਾ ਜਾਂਦਾ ਹੈ।
ਨਹੀਂ, ਉਹ ਘਰ-ਘਰ ਆਟਾ ਪਹੁੰਚਾਉਣਾ ਸੀਗਾ, ਆਟਾ ਬੰਦ ਹੋ ਗਿਆ। ਇਹਨਾਂ ਨੇ ਆਟਾ ਪਹੁੰਚਾਉਣ ਵਾਲੇ ਹੀ ਘਰ ਘਰੇ ਪਹੁੰਚਾਤੇ ਕਿ ਤੁਸੀਂ ਆਪੋ ਆਪਣੇ ਘਰੇ ਜਾਓ।
ਹਾਂ, ਉਹ ਵੀ ਵਿਹਲੇ ਕਰਤੇ ਵੀ ਤੁਸੀਂ ਵੀ ਵਿਹਲੇ ਹੋ ਜਾਓ, ਜਾਓ ਕਰੋ।
ਇਹ ਕਦੇ ਕਹਿ ਦਿੰਦੇ 36,000 ਰੁਜ਼ਗਾਰ ਦਿੱਤਾ, 40,000 ਰੁਜ਼ਗਾਰ ਦਿੱਤਾ ਹੈ।
ਜੀ।
ਆ ਜਿਹੜਾ 1500 ਰੁਜ਼ਗਾਰ ਤੁਸੀਂ ਉਹਨਾਂ ਵਿਚਾਰੇ ਕੱਚੇ ਕਾਮਿਆਂ ਦਾ ਮਾਰ ਦਿੱਤਾ।
ਹੂੰ।
ਉਹਨਾਂ ਨੂੰ ਪਵਾ ਕੇ ਜੈਕਟਾਂ ਜੀਆਂ ਤੇ ਫੋਟੋਆਂ ਖਿਚਾ ਇੱਧਰ ਉੱਧਰ। ਤਾਂ ਇਹੀ ਤੇ ਮੈਂ ਕਹਿ ਰਿਹਾ ਕਿ ਤੁਸੀਂ ਦੇਖੋ ਹੁਣ ਇਹਦੇ ਤੇ ਕਿੰਨਾ ਇਸ਼ਤਿਹਾਰਬਾਜ਼ੀ ਤੇ ਖਰਚਾ ਆਇਆ ਹੋਵੇਗਾ।
ਜੀ। ਜੀ, ਬਹੁਤ ਜ਼ਿਆਦਾ।
ਆਰਟੀਆਈ ਤੇ ਬੰਦ ਕਰ ਦਿੱਤੀ ਹੈ ਨਾ ਇਹਨਾਂ ਨੇ, ਤੁਸੀਂ ਆਰਟੀਆਈ ਰਾਹੀਂ ਨਹੀਂ ਪੁੱਛ ਸਕਦੇ।
ਬਿਲਕੁਲ। ਜੀ।
ਇਹ ਤੇ ਮੈਂ ਕਹਿੰਦਾ ਕਿ ਕੋਈ ਚੰਗਾ ਹੋਵੇ ਤੇ ਉੱਥੇ ਸਦਨ ਦੇ ਵਿੱਚ ਲਾ ਕੇ ਸਵਾਲ ਪੁੱਛ ਲਵੇ, ਇਹਨਾਂ ਸਾਰੀਆਂ ਚੀਜ਼ਾਂ ਦੀ ਕੋਈ ਜਾਣਕਾਰੀ ਕੱਢ ਲਵੇ ਐਮਐਲਏ ਤੇ ਤਗੜਾ ਹੈ।
ਜੀ।
ਸਾਨੂੰ ਨਹੀਂ ਮਤਲਬ ਕਿ ਜਾਣਕਾਰੀ ਮਿਲਦੀ।
ਬਿਲਕੁਲ।
ਆਰਟੀਆਈ ਦਾ ਤਾਂ ਆਹ ਹਾਲ ਕਰ ਛੱਡਿਆ ਕਿ ਜਿਹੜਾ ਮੁੱਖ ਚੋਣ ਕਮਿਸ਼ਨ ਹੈਗਾ, ਮੁੱਖ ਸੂਚਨਾ ਕਮਿਸ਼ਨਰ, ਉਹਦੇ ਤੋਂ ਇਲਾਵਾ ਕੋਈ ਉੱਥੇ ਸੂਚਨਾ ਕਮਿਸ਼ਨਰ ਰਿਹਾ ਹੀ ਨਹੀਂ।
ਹੂੰ। ਜੀ। ਜੀ।
ਜੌਲੀ ਸਾਹਿਬ 9 ਨੂੰ ਹੋ ਗਏ ਨੇ ਰਿਟਾਇਰ, ਸੱਖਣਾ ਪਿਆ, ਪੈਂਡੈਂਸੀ 10-10 ਮਹੀਨੇ ਦੀ ਆ।
ਹੂੰ। ਜੀ।
ਤਾਂ ਮਤਲਬ ਕਿ ਕੋਈ ਐਮਐਲਏ ਵੀਰ ਕੋਈ ਤਗੜਾ ਹੋ ਕੇ ਤੇ ਜਾਣਕਾਰੀ ਕੱਢ ਕੇ ਸਾਨੂੰ ਦੱਸ ਦੇਵੇ ਕਿ ਇਹਦੇ ਤੇ ਕਿੰਨਾ ਪ੍ਰਚਾਰ ਤੇ ਖਰਚ ਕੀਤਾ ਤੂੰ, ਜਾਂ ਇਹ ਬੀਬੇ ਪੁੱਤ ਬਣ ਕੇ ਕਹਿਣ ਕਿ ਪ੍ਰਚਾਰ ਤੇ ਇੰਨਾ ਕੁ ਖਰਚ ਕੀਤਾ।
ਫਿਰ ਕਿੱਥੋਂ ਲੱਭਣਾ ਦੱਸੋ? ਜੀ। ਹੂੰ।
ਉਦੋਂ ਇਹਨਾਂ ਨੇ ਇਸ਼ਤਿਹਾਰ ਦਿੱਤੇ, ਉਥੋਂ ਅਰਵਿੰਦ ਕੇਜਰੀਵਾਲ ਨੂੰ ਦਿੱਲੀਓਂ ਸੱਦਿਆ, ਉਹਦੇ ਮਤਲਬ ਕਿ ਰਹਿਣ ਸਹਿਣ ਦਾ ਜੋ ਖਰਚਾ ਚੁੱਕ ਕੇ, ਫਿਰ ਉਹ ਤੋਂ ਬਾਅਦ ਏਜੰਸੀਆਂ ਜਿਹੜੀਆਂ ਸੀ ਉਹ ਇਨਵੋਲਵ ਕੀਤੀਆਂ, Markfed ਵਗੈਰਾ ਦਾ ਇੱਕ ਦਿੱਲੀ ਦੀ ਕੰਪਨੀ ਕਿੱਥੋਂ ਲਿਆ ਕੇ ਉਹ ਵਿੱਚ ਵਾੜ ਦਿੱਤੀ।
ਜੀ। ਜੀ ਜੀ। ਜੀ। ਜੀ ਜੀ। ਜੀ।
400-450 ਰੁਪਈਆ ਖਰਚਾ ਜਿਹੜਾ ਸੀਗਾ ਉਹ ਐਕਸਟਰਾ ਪਾਉਣਾ ਸ਼ੁਰੂ ਕਰ ਦਿੱਤਾ।
ਜੀ।
ਲੇਬਲਿੰਗ ਕਰੋ ਜੀ, ਪੈਕਿੰਗ ਕਰੋ, ਉਹਦੇ ਉੱਤੇ ਕੇਂਦਰ ਸਰਕਾਰ ਦਾ ਵੀ ਲਿਖੋ, ਇਹਦਾ ਵੀ ਲਿਖੋ।
ਹੂੰ ਹੂੰ ਹੂੰ।
ਯਾਨੀ ਇਸ ਤਾਮ ਝਾਮ ਦੇ ਵਿੱਚ ਟੋਟਲ ਕਿੰਨਾ ਖਰਚ ਆਇਆ, ਪਹਿਲਾਂ ਤੇ ਉਹਦਾ ਹਿਸਾਬ ਕਿਤਾਬ ਦਿਓ।
ਬਿਲਕੁਲ। ਓਨੇ ਦਾ ਤੇ ਆਟਾ ਵੰਡ ਦਿੰਦੇ ਤੇ ਹੋਰ ਸਕੀਮ ਚੱਲ ਜਾਂਦੀ ਕੋਈ 2-4 ਸਾਲ।
ਉਹੀ ਆਂਦੇ ਟਕੇ ਦੀ ਬੁੱਢੀ ਤੇ ਧੇਲਾ ਸਿਰ ਮਨਾਈ, ਕੀ ਕਰੀਏ ਹੁਣ, ਹਾਲ ਤੇ ਇਹ ਹੋ ਗਿਆ।
ਹੂੰ, ਬਿਲਕੁਲ। ਜੀ ਜੀ ਜੀ।
ਅੱਛਾ, ਤੇ ਉਹ ਤੋਂ ਬਾਅਦ ਤੁਸੀਂ ਵੇਖ ਲਓ ਕਿ 4 ਦਿਨ ਨਹੀਂ ਕੱਟੇ, ਹੁਣ ਕਹਿੰਦੇ ਕਿ ਆਟਾ ਘਰ ਘਰ ਨਹੀਂ ਪਹੁੰਚਾਇਆ ਜਾ ਸਕਦਾ ਜੀ।
ਜੀ।
ਤੇ ਬੰਦਾ ਇੱਕ ਸਵਾਲ ਕਰਕੇ ਇਹਨਾਂ ਨੂੰ ਕਦੇ ਪੁੱਛੇ ਕਿ ਤੁਹਾਡੇ ਕੋਲੋਂ ਇਹਦੀ ਗੁਹਾਰ, ਇਹਦੀ ਫਰਿਆਦ, ਇਹਦੀ ਮੰਗ ਕਿਹਨੇ ਕੀਤੀ ਸੀਗੀ?
ਬਿਲਕੁਲ।
ਕੋਈ ਪੰਜਾਬ 'ਚ ਸਿੰਗਲ ਪਰਸਨ ਹੈ ਜਿਸ ਨੇ ਕਿਹਾ ਹੋਵੇ ਕਿ ਯਾਰ ਸਾਨੂੰ ਆਟਾ ਪਿਹਾ ਕੇ ਦੇਵੋ?
ਜੀ, ਆਪ ਹੀ ਬਣਾ ਲੈਂਦੇ, ਆਪ ਹੀ ਢਾਹ ਲੈਂਦੇ ਮੁੜ ਕੇ ਬੈਠੇ ਬੈਠੇ, ਕਿ ਨਹੀਂ?
ਅੱਛਾ, ਇਹਦੇ ਤੇ ਹੁਣ ਯੂ ਟਰਨ ਵੱਜਾ।
ਹੂੰ।
ਉਹ ਜਿਹੜੇ ਵਿਚਾਰੇ ਸੀਗੇ 1500 ਉਹ ਹੁਣ ਰੋ ਰਹੇ ਆ ਕਿ ਯਾਰ ਘੱਟੋ ਘੱਟ ਹੱਥ ਜੁੜੇ, ਸਾਨੂੰ ਕਿਸੇ ਹੋਰ ਮਹਿਕਮੇ 'ਚ ਸ਼ਿਫਟ ਕਰ ਦਿਓ, ਸਾਡੇ ਪੇਟ ਤੇ ਲੱਤ ਤੇ ਨਾ ਮਾਰੋ।
ਜੀ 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 ਬਿਲਕੁਲ, ਉਹ ਤਾਂ ਚਾਹੀਦਾ ਹੀ ਹੈ। ਹੂੰ।
ਬਈ ਖਸਮਾਂ ਦਾ ਸਿਰ ਖਾਧਾ ਦੂਜੀਆਂ ਗੱਲਾਂ ਨੇ ਕਿ ਘੱਟੋ ਘੱਟ ਇਹਨਾਂ ਦਾ 1500 ਬੰਦੇ ਦਾ ਹੀ ਸੋਚ ਲਓ ਯਾਰ।
ਕਈ ਤਾਂ ਮਾੜਾ ਮੋਟਾ ਕੰਮ ਕਰਦੇ ਵਿਚਾਰੇ ਛੱਡ ਕੇ ਆ ਗਏ ਹੋਣੇ ਆ ਵੀ ਸ਼ਾਇਦ ਇੱਧਰ ਕਿਤੇ ਵੱਧ ਕੋਈ ਪੋਸੀਬਿਲਿਟੀ ਹੋ ਜੇ।
ਉਹ ਇਹੋ ਹੀ ਹੈ ਜੀ, ਜਿੱਥੋਂ ਕਿਤੇ ਦੋ ਛਿੱਲੜ ਵੱਧ ਮਿਲਦੇ ਅਗਲੇ ਨੂੰ ਲਾਲਚ ਹੁੰਦਾ ਹੀ ਆ।
ਹੂੰ। ਜੀ ਜੀ ਜੀ।
ਮੈਨੂੰ ਕਿਤੋਂ ਮੰਨ ਲਓ ਕੋਈ ਚਾਰ ਪੈਸੇ ਵੱਧ ਦਾ ਕੋਈ ਆਫਰ ਆਵੇ, ਮੈਂ ਸੋਚਣ ਵਾਸਤੇ ਮਜਬੂਰ ਹੋਵਾਂਗਾ ਹੀ ਕਿ ਯਾਰ ਮੈਂ ਉੱਧਰ ਚਲਾ ਜਾਵਾਂ ਤੇ ਆਹ ਜ਼ਰੂਰਤ ਪੂਰੀ ਹੋ ਜਾਏਗੀ, ਆਹ ਜ਼ਰੂਰਤ ਪੂਰੀ ਹੋ ਜਾਏਗੀ।
ਜੀ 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 ਜੀ।
ਇਹ ਜ਼ਰੂਰਤਾਂ ਨਾਲ ਬੱਝੇ ਇਨਸਾਨ ਆ ਆਪਾਂ।
ਬਿਲਕੁਲ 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 ਜੀ ਬਿਲਕੁਲ।
ਤੇ ਇਹ ਹੁਣ ਵਿਚਾਰੇ ਜਿਹੜੇ ਆ ਉਹ ਵੇਖ ਲਓ ਕਿ ਕੰਧਾਂ 'ਚ ਵੱਜਦੇ ਫਿਰਦੇ ਆ ਕਿ ਸਾਡਾ ਭਵਿੱਖ ਕੀ ਹੋਏਗਾ।
ਹੂੰ। ਜੀ
ਇਹਨਾਂ ਨੇ ਵਰਬਲੀ ਤੇ ਕਹਿ ਦਿੱਤਾ, ਲਿਖਤੀ ਹਾਲੇ ਕੱਢ ਨਹੀਂ ਰਹੇ ਕਿ ਜਿੱਦਣ ਅਸੀਂ ਲਿਖਤੀ ਕੱਢ ਦਿੱਤਾ ਉਦਣ ਫੇਸਬੁੱਕ ਦੇ ਜਿਹੜੇ ਕਹਿ ਲਓ ਕਿ ਉੱਥੇ ਹੈਗੇ ਨੇ ਕਮੈਂਟ ਕਰਨ ਵਾਲੇ, ਉਹਨਾਂ ਨੇ ਸਾਡੀ ਐਸੀ ਤੈਸੀ ਫੇਰਨੀ ਆ।
ਜੀ ਜੀ।
ਮੈਂ ਖੁਦ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ ਫੂਡ ਸਪਲਾਈ 'ਚ ਮੇਰਾ ਮਿੱਤਰ ਆ, ਹੁਣ ਮੈਂ ਇਲਾਕਾ ਲੂਕਾ ਨਹੀਂ ਦੱਸਣਾ, ਇਹਨਾਂ ਦਾ ਕੋਈ ਪਤਾ ਨਹੀਂ ਹੈਗਾ, ਅਗਲੇ ਦੀ ਫੱਟੀ ਮੇਸ ਕਰ ਦੇਣ।
ਬਿਲਕੁਲ ਬਿਲਕੁਲ। ਜੀ।
ਤਾਂ ਗੱਲ ਇਹ ਆ ਕਿ ਬਈ ਉਹਨੂੰ ਪੁੱਛਿਆ, ਕਹਿੰਦਾ ਕਿ ਉਹ ਮੂੰਹ ਜ਼ਬਾਨੀ ਹਦਾਇਤਾਂ ਆ ਗਈਆਂ, ਬੰਦ ਹੀ ਹੈ, ਇਹਦਾ ਹੋ ਗਿਆ ਸਮਝੋ ਪੈ ਗਿਆ।
ਜੀ। ਲਓ ਦੱਸੋ। ਮਿੰਟੂ ਜੀ, ਇੱਕ ਸਵਾਲ ਹੋਰ ਸੌਰਵ ਜੀ ਦਾ ਵਾਰੀ ਵਾਰੀ ਸੀਗਾ, ਉਹ ਕਹਿੰਦੇ ਕਿ ਆਮ ਆਦਮੀ ਕਲੀਨਿਕ ਬਾਰੇ ਵੀ ਦੱਸ ਦਿਓ ਥੋੜ੍ਹਾ ਬਹੁਤ।
ਕਲੀਨਿਕ ਤੇ ਦੇਖੋ ਮੈਂ ਤੇ ਕਦੇ ਗਿਆ ਨਹੀਂ ਆ, ਉੱਥੇ ਕਿਸ ਤਰ੍ਹਾਂ ਦਾ ਰੰਗ ਢੰਗ ਆ ਬਈ, ਕੋਈ ਉੱਥੇ ਗਿਆ ਬੰਦਾ ਦੱਸ ਸਕਦਾ ਹੈ ਕਿੰਨਾ ਕੁ ਫਾਇਦਾ ਹੈ।
ਜੀ। ਹੂੰ
ਫਾਇਦਾ ਤੇ ਵੈਸੇ ਹੈਗਾ ਹੀ ਆ। ਚਲੋ ਪਿੰਡਾਂ ਦੇ ਵਿੱਚ ਜੇ ਆਪਾਂ ਦੇਖੀਏ, ਸਾਡੇ ਪਿੰਡ ਇੱਕ ਕਹਿ ਲਓ ਕਿ ਡਿਸਪੈਂਸਰੀ ਹੈ ਜਿਵੇਂ ਹੁੰਦੀ ਹੈ, ਤੇ ਉਹਦਾ ਫਾਇਦਾ ਹੈਗਾ ਹੀ ਆ।
ਹੂੰ। ਜੀ
ਜਾ ਆਉਂਦਾ ਕੋਈ ਬੰਦਾ ਦਵਾਈ ਲੈ ਲੈਂਦਾ ਤੇ ਬਹੁਤ ਸੋਹਣਾ ਉਹਨਾਂ ਦਾ ਕੰਮਕਾਰ ਹੈ ਵੀ ਬੀਬੀਆਂ ਨੇ ਜ਼ਿਆਦਾਤਰ, ਬਹੁਤ ਅੱਛਾ ਡੀਲ ਕਰਦੀਆਂ ਨੇ ਭੈਣਾਂ ਭਰਾਵਾਂ ਵਾਂਗੂ।
ਜੀ। ਹੂੰ ਹੂੰ। ਜੀ
ਕਲੀਨਿਕ ਤੇ ਮੈਂ ਨਹੀਂ ਗਿਆ ਕਦੇ, ਮੈਂ ਐਵੇਂ ਕਹਾਂ ਜਿਹੜੀ ਗੱਲ ਮੈਂ ਮਤਲਬ ਕਿ ਐਵੇਂ ਵਲੇਟਦਾ ਨਹੀਂ ਹੁੰਦਾ, ਤੇ ਜਿਹੜੇ ਗਏ ਉਹ ਦੱਸ ਸਕਦੇ ਆ।
ਜੀ ਜੀ। ਨਹੀਂ, ਸਹੀ ਹੈ ਜੀ, ਬਿਲਕੁਲ।
ਫਾਇਦਾ ਤੇ ਹੋਇਆ ਹੋਏਗਾ ਡੈਫੀਨੇਟਲੀ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਕੀ ਉਸ ਫਾਇਦੇ ਨਾਲੋਂ ਸਾਡਾ ਨੁਕਸਾਨ ਵੱਡਾ ਨਹੀਂ ਹੋ ਗਿਆ?
ਹੂੰ ਹੂੰ। ਜੀ। ਹੂੰ
ਨੁਕਸਾਨ ਵੱਡਾ ਇਉਂ ਆ ਕਿ ਇੱਕ ਤੇ ਤੁਸੀਂ ਵੇਖੋ, ਉਹੀ ਗੱਲ ਮੈਂ ਇਸ ਦੇਸ਼ ਦੇ ਸਿਸਟਮ ਨੂੰ ਕਈ ਵਾਰ ਕਹਿ ਦਿੰਦਾ ਕਿ ਚਵਲਾਂ ਦਾ ਬਣਾਇਆ ਇਹੋ ਜਿਹਾ ਸਿਸਟਮ ਹੋ ਗਿਆ।
ਹੂੰ।
ਤੁਸੀਂ ਇੱਕ ਚੀਜ਼ ਦੇਖੋ, ਆਯੂਸ਼ਮਾਨ ਸਕੀਮ ਲਿਆਂਦੀ, ਸਕੀਮ ਮਾੜੀ ਤਾਂ ਨਹੀਂ, ਪਰ ਉਹ ਫਾਇਦਾ ਕਿਹਨੂੰ ਹੋ ਰਿਹਾ?
ਜੀ। ਬਿਲਕੁਲ। ਨਹੀਂ ਮਾੜੀ, ਬਿਲਕੁਲ।
ਉਹਦਾ ਫਾਇਦਾ ਸਭ ਤੋਂ ਜ਼ਿਆਦਾ ਨਿੱਜੀ ਹਸਪਤਾਲਾਂ ਨੂੰ ਹੋ ਰਿਹਾ ਤੇ ਸਰਕਾਰੀ ਹਸਪਤਾਲ ਰੁਲ ਗਏ।
ਬਿਲਕੁਲ। ਜੀ।
ਪੈਸਾ ਟੈਕਸ ਪੇਅਰਸ ਦਾ ਸਰਕਾਰੀ ਜਗ੍ਹਾ ਤੇ ਲੱਗਣ ਦੀ ਥਾਂ ਤੇ ਝੋਲਿਆਂ 'ਚ ਕਿੱਧਰ ਜਾ ਰਿਹਾ? ਹੁਣ ਇੱਧਰ ਹੀ ਆ ਜਾਓ ਇਸ ਚੀਜ਼ ਤੇ ਕਿ ਮੈਂ ਚਲੋ ਅੰਨ੍ਹੇਵਾਹ ਕਿਸੇ ਦਾ ਆਲੋਚਕ ਨਹੀਂ ਬਣਿਆ ਕਦੇ, ਠੀਕ ਆ, ਫਾਇਦਾ ਹੁੰਦਾ ਲੋਕਾਂ ਨੂੰ, ਹੋਇਆ ਹੋਏਗਾ, ਡੈਫੀਨੇਟਲੀ ਹੋਇਆ ਹੋਏਗਾ, ਪਰੰਤੂ ਨੁਕਸਾਨ ਕੀ ਹੋਇਆ?
ਹੂੰ। ਜੀ ਜੀ।
ਤੁਸੀਂ ਉਹਦਾ ਤੁਲਨਾਤਮਕ ਰਿਜ਼ਲਟ ਕੱਢ ਲੈਣਾ।
ਹੂੰ।
ਇਹ ਹੁਣ ਕਿਉਂਕਿ ਕਹਿ ਲਓ ਕਿ ਬਈ ਚਾਣਚੱਕ ਮੇਰੇ ਮੱਥੇ 'ਚ ਵੱਜਾ, ਨਹੀਂ ਤੇ ਮੈਂ ਤੁਹਾਨੂੰ ਡਾਟਾ ਵੀ ਕੱਢ ਦਿੰਦਾ ਕਿ ਕੀ ਹਿਸਾਬ ਕਿਤਾਬ ਆ।
ਜੀ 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 ਜੀ।
ਵੈਸੇ ਤੇ ਕੁਝ ਡਾਕਟਰ ਡਾਕਟਰ ਸੀਗੇ ਜਿਹੜੇ ਕਲੀਨਿਕ 'ਚੋਂ ਭੱਜ ਪੁੱਜ ਗਏ, ਤੇ ਕਈ ਤੁਸੀਂ ਵੇਖਿਆ ਹੋਣਾ ਕਿ ਬਈ ਉਹ ਡਾਟੇ ਦਾ ਵੀ ਇੱਕ ਸਵਾਲ ਖੜਾ ਹੋ ਗਿਆ ਖੰਨੇ ਤੋਂ ਕਿ ਬਈ ਇੰਨੇ ਮਿੰਟ 'ਚ ਇੰਨੇ ਮਰੀਜ਼ ਕਿੱਦਾਂ ਕਿੱਦਾਂ ਵੇਖੇ ਗਏ ਵਗੈਰਾ ਵਗੈਰਾ।
ਬਿਲਕੁਲ। ਜੀ। ਹੂੰ।
ਪਰ ਇੱਕ ਇਹਨਾਂ ਨੇ ਨਾਂ ਰੱਖਿਆ ਕਲੀਨਿਕ, ਕੀ ਕਹਿੰਦੇ ਨੇ, ਆਮ ਆਦਮੀ ਕਲੀਨਿਕ।
ਜੀ। ਹੂੰ। ਆਮ ਆਦਮੀ ਕਲੀਨਿਕ ਜੀ।
ਉਹਦਾ ਨਤੀਜਾ ਇਹ ਹੋਇਆ ਕਿ ਜਿਹੜਾ ਸਾਨੂੰ ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਮਿਲਦਾ ਸੀਗਾ, ਜਿਹੜਾ ਤਕਰੀਬਨ ਇਸ ਵੇਲੇ ਲਾ ਲਓ ਕੋਈ 600 800 ਕਰੋੜ ਦੇ ਕਰੀਬ ਹੋਏਗਾ, ਉਹ ਉਹਨਾਂ ਨੇ ਰੋਕ ਲਿਆ।
ਜੀ, ਜੀ, ਜੀ।
ਉਹ ਕਹਿੰਦੇ ਕਿ ਪੈਸਾ ਸਾਡਾ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ ਕਿਉਂ ਬਈ?
ਬਿਲਕੁਲ, ਨਾ ਆਪਦਾ ਹੈ।
ਉਹ ਉਹਨਾਂ ਨੇ ਰੱਟਾ ਪਾ ਲਿਆ।
ਹੂੰ।
ਔਰ ਇਹ ਗੱਲ ਜਿਹੜੇ ਮਾਂਡਵੀਆ ਸਾਹਿਬ ਹੁੰਦੇ ਸਨ ਸਿਹਤ ਮੰਤਰੀ ਪਿਛਲੀ ਸਰਕਾਰ ਵੇਲੇ, ਉਹਨਾਂ ਨੇ ਲੋਕ ਸਭਾ 'ਚ ਕਹੀ ਸੀ ਗੱਲ ਕਿ ਭਾਈ ਸਾਡਾ ਪੈਸਾ ਜਿਸ MOU ਦੇ ਤਹਿਤ ਆਉਂਦਾ ਤੁਹਾਡੇ ਕੋਲ ਤਾਂ ਉੱਥੇ ਲੱਗਣਾ ਚਾਹੀਦਾ, ਅਸੀਂ ਦੂਜੀ ਯੋਜਨਾ 'ਚ ਨਹੀਂ ਦੇਵਾਂਗੇ ਪੈਸਾ।
ਜੀ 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 ਜੀ। ਹੂੰ ਹੂੰ। ਜੀ
ਤੁਸੀਂ ਆਪ ਦੇਖ ਲਓ ਕਿ ਫਾਇਦੇ ਤੋਂ ਮੈਂ ਇਨਕਾਰੀ ਨਹੀਂ ਹੈ, ਫਾਇਦਾ ਹੋਇਆ ਹੋਏਗਾ, ਪਰ ਸਾਨੂੰ ਇੱਕ ਸਿਆਸੀ ਮੋਟਿਵ ਦਾ ਕਿੰਨਾ ਨੁਕਸਾਨ ਹੋ ਗਿਆ ਕਿ ਸਿਆਸੀ ਮੁਫਾਦ ਪਾਲਣਾ ਸੀ, ਉਹਦਾ ਕਿੰਨਾ ਨੁਕਸਾਨ ਹੋ ਗਿਆ, ਇਹਨੂੰ ਹੁਣ ਤੁਸੀਂ ਕੰਪੇਅਰ ਕਰ ਲਓ ਜੀ।
ਜੀ ਜੀ। ਹੂੰ। ਜੀ ਜੀ ਜੀ। ਮਿੱਤਰ ਕਹਿ ਰਹੇ ਨੇ ਕਿ ਮਰੀਜ਼ ਘੱਟ ਆਉਂਦੇ ਆ, ਤੇ ਉਹ ਤੁਸੀਂ ਦੱਸ ਹੀ ਚੁੱਕੇ ਆ ਵੀ ਮਰੀਜ਼ਾਂ ਨੂੰ ਵਧਾਉਣ ਵਾਸਤੇ, ਗਿਣਤੀ ਵਧਾਉਣ ਵਾਸਤੇ ਉਹ ਚੱਲ ਰਿਹਾ ਕੰਮ।
ਨਹੀਂ, ਮੈਨੂੰ ਅਜੀ ਮੈਂ ਇੱਦਾਂ ਆ ਕਿ ਮੇਰੇ ਕੋਲ ਕੋਈ ਡਾਟਾ ਨਹੀਂ ਹੈ ਪੁਖਤਾ, ਨਾ ਮੈਂ ਕਦੇ ਕੋਈ ਵਿਜ਼ਿਟ ਕੀਤਾ, ਨਾ ਕਦੇ ਗਿਆ।
ਜੀ ਜੀ ਜੀ। ਜੀ
ਮੈਨੂੰ ਤੇ ਚਲੋ ਇੰਨੀ ਮਿਹਰ ਹੈ ਦਾਤੇ ਦੀ ਕਿ ਹਸਪਤਾਲ ਜਾਣ ਦਾ ਮੈਨੂੰ ਮਤਲਬ ਕਿ ਮੌਕਾ ਹੀ ਨਹੀਂ ਦਿੰਦਾ।
ਜੀ ਜੀ ਜੀ।
ਜਦੋਂ ਦੇਊਗਾ ਵੇਖੀ ਜਾਊਗੀ। ਆਪਦੀ ਸਿਹਤ ਦਾ ਖਿਆਲ ਰੱਖੀਦਾ, ਸਾਰੇ ਹੀ ਖਿਆਲ ਰੱਖੋ। ਵੈਸੇ ਤਾਂ ਗੱਲ ਇਹ ਆ ਕਿ ਥੋੜਾ ਸਿਹਤ ਤੇ ਇਨਵੈਸਟ ਕਰੋਗੇ ਤੇ ਆ ਖਰਚੇ ਬਚਦੇ ਰਹਿਣਗੇ। ਤੇ ਦੂਜੀ ਗੱਲ ਇਹ ਆ ਕਿ ਬਈ ਠੀਕ ਹੈ, ਫਾਇਦਾ ਇਹ ਨਹੀਂ ਹੈ ਕਿ ਕਿਸੇ ਨੂੰ ਫਾਇਦਾ ਹੀ ਨਹੀਂ ਹੋਇਆ ਹੋਵੇਗਾ, ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹੋ ਸਕਦਾ।
ਬਿਲਕੁਲ ਜੀ ਬਿਲਕੁਲ। ਜੀ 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 ਜੀ।
ਫਾਇਦਾ ਕਿੰਨਾ ਹੋਇਆ ਉਹ ਡਾਟਾ ਨਹੀਂ ਹੈਗਾ, ਪਰ ਤੁਸੀਂ ਇਹ ਦੇਖੋ ਕਿ ਨੁਕਸਾਨ ਕਿੱਡਾ ਵੱਡਾ ਹੋ ਗਿਆ, ਉਹਦੀ ਰਿਸਪੌਂਸਿਬਿਲਿਟੀ ਕਿਹਦੀ ਆ, ਜ਼ਿੰਮੇਵਾਰੀ ਕਿਹਦੀ ਆ?
ਜੀ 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 ਜੀ। ਬਿਲਕੁਲ ਬਿਲਕੁਲ। ਜੀ।